ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ ਉਹਦੇ ਵਿੱਚ ਕਿਸਾਨਾਂ ਦਾ ਜ਼ਿਕਰ ਕਰਾਂਗੇ, ਕਿਉਂਕਿ ਸਥਿਤੀ ਹਰ ਰੋਜ਼ ਗੰਭੀਰ ਹੁੰਦੀ ਜਾ ਰਹੀ ਹੈ। ਡੱਲੇਵਾਲ ਸਾਹਿਬ ਦੀ ਸਿਹਤ ਚਿੰਤਾਜਨਕ ਹਾਲਾਤਾਂ ਤੇ ਹੈ। ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ। ਮੀਟਿੰਗ ਵਿੱਚ ਉਹਨੇ ਫੈਸਲਾ ਲਿਆ ਕਿ ਅਸੀਂ ਨਾਲ ਨਹੀਂ ਚੱਲਣਾ, ਪਰ ਰਾਸ਼ਟਰਪਤੀ ਸਾਹਿਬ ਨੂੰ ਮੁਲਾਕਾਤ ਲਈ ਮਿਲਣਗੇ। ਕੀ ਫੈਸਲਾ ਲਿਆ ਜਾਂਦਾ ਹੈ ਉਸ ਤੋਂ ਬਾਅਦ ਦੀ ਗੱਲ ਹੈ, ਪਰ ਜੇਕਰ ਅਜਿਹੇ ਮੌਕੇ ਨਾਲ ਨਹੀਂ ਚੱਲੇ, ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ, ਸਵਾਲ ਹੋ ਰਹੇ ਨੇ, ਇਹਦੇ ਕੀ ਪ੍ਰਭਾਵ ਪੈ ਸਕਦੇ, ਅੱਜ ਉੱਤੇ ਵੀ ਚਰਚਾ ਕਰਾਂਗੇ। ਚਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਵੀ ਕਰਨੀ ਹੈ। bibi jagir kaur ਹੋਰਾਂ ਨੂੰ ਅਪਸ਼ਬਦ ਬੋਲੇ, ਇਸ ਮਾਮਲੇ ਵਿੱਚ ਉਹਨਾਂ ਨੂੰ ਅੱਜ ਧਾਰਮਿਕ ਸਜ਼ਾ ਸੁਣਾਈ ਗਈ। ਉਧਰਲੇ ਪਾਸੇ ਕਹਿੰਦੇ ਆ ਕਿ ਸ਼੍ਰੋਮਣੀ akali dal ਦੀ ਇੱਕ ਮੀਟਿੰਗ ਹੋਣੀ ਆ ਤੇ ਉਸ ਤੋਂ ਬਾਅਦ ਇੱਕ ਮੀਟਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਹੋਵੇਗੀ। ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੇ ਬਾਰੇ ਕੋਈ ਚਰਚਾ ਉਹਦੇ ਵਿੱਚ ਹੋਵੇ। ਇਹ ਵੀ ਹੋ ਸਕਦਾ ਫੈਸਲਾ ਕੋਈ ਜਲਦੀ ਲੈ ਲਿਆ ਜਾਵੇ, ਕਿਉਂਕਿ ਦਬਾਅ ਵੀ ਵੱਧਦਾ ਜਾ ਰਿਹਾ ਹੈ। 20 ਦਿਨ ਦਾ ਸਮਾਂ ਦਿੱਤਾ ਸੀ, ਉਹ ਵੀ 20 ਦਿਨ ਪੂਰੇ ਹੋ ਗਏ। ਗੱਲ ਕਿੱਧਰ ਨੂੰ ਜਾਂਦੀ ਦਿਖਾਈ ਦੇ ਰਹੀ ਹੈ, ਚਰਚਾ ਉਸ ਤੇ ਵੀ ਕਰਾਂਗੇ। ਗੱਲਬਾਤ ਬੁੱਢੇ ਨਾਲੇ ਦੀ ਵੀ ਕਰਨੀ ਹੈ, ਕਿਉਂਕਿ ਬੁੱਢਾ ਨਾਲਾ ਜਿਹਨੂੰ ਸਾਫ਼ ਕਰਨ ਲਈ ਕਈ ਸਮਾਜ ਸੇਵੀ ਇਕੱਠੇ ਹੋ ਰਹੇ ਨੇ, ਕਈ NGO ਅੱਗੇ ਆ ਰਹੀਆਂ ਨੇ। ਅੱਜ ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਦਾ ਇੱਕ ਬਿਆਨ ਆਇਆ, ਸਫਾਈ ਦਾ ਕੰਮ ਦੂਜੇ ਪੜਾਅ ਦੇ ਵਿੱਚ ਸ਼ੁਰੂ ਹੋਣ ਲੱਗਿਆ। ਲੋਕਾਂ ਨਾਲ ਗੱਲਬਾਤ ਕਰਦੇ ਕੀ ਕੀ ਕਿਹਾ, ਇਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਦੇ ਹਾਂ, ਪਰ ਸ਼ੁਰੂਆਤ ਜਗਜੀਤ ਸਿੰਘ ਡੱਲੇਵਾਲ ਹੋਰਾਂ ਤੋਂ ਕਰਦੇ ਹਾਂ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਚਿੰਤਾਜਨਕ ਹੈ। ਅੱਜ 30 ਦਿਨ ਪੂਰੇ ਹੋ ਚੁੱਕੇ ਨੇ ਉਹਨਾਂ ਨੂੰ ਮਰਨ ਵਰਤੇ ਬੈਠਿਆਂ ਨੂੰ। ਬਹੁਤ ਸਾਰੇ ਸੱਜਣ ਕਹਿ ਰਹੇ ਕਿ ਮਰਨ ਵਰਤ ਦੀ ਜਗ੍ਹਾ ਤੁਸੀਂ ਭੁੱਖ ਹੜਤਾਲ ਕਹੋ। ਜਿਸ ਤਰ੍ਹਾਂ ਦੀ ਸਥਿਤੀ ਹੈ, ਮਰਨ ਵਰਤ ਕਹਿ ਲਓ ਚਾਹੇ ਭੁੱਖ ਹੜਤਾਲ ਕਹਿ ਲਓ, ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨਾਂ ਦੇ ਆਗੂ ਨੇ, ਕਿਸੇ ਨਾਲ ਵਖਰੇਵੇਂ ਹੋਣ, ਵਿਚਾਰਧਾਰਾ ਕਿਸੇ ਦੀ ਵੱਖਰੀ ਹੋਵੇ, ਇੱਥੇ ਮਾਇਨੇ ਨਹੀਂ ਰੱਖਦੀ। ਕਿਸਾਨਾਂ ਦੇ, ਸਾਰੇ ਕਿਸਾਨਾਂ ਦੇ ਮਸਲਿਆਂ ਲਈ ਮੰਗ ਚੁੱਕ ਰਹੇ ਨੇ, ਇਹ ਇਸ ਵੇਲੇ ਗੱਲ ਧਿਆਨ ਮੰਗਦੀ ਹੈ। ਉਹਨਾਂ ਦੇ ਨਾਲ ਸਾਥ ਦੇਣ ਦੇ ਲਈ ਕਿਸਾਨ ਜਥੇਬੰਦੀਆਂ ਦਾ ਆਉਣਾ ਜ਼ਰੂਰੀ ਜਿਹਾ ਲੱਗਦਾ ਕਦੀ-ਕਦੀ। ਪਰ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੁੰਦੀ ਚੰਡੀਗੜ੍ਹ ਦੇ ਵਿੱਚ, ਕਹਿੰਦੇ ਕਿ 3.5 ਘੰਟੇ ਮੀਟਿੰਗ ਚੱਲੀ, ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅਸੀਂ ਨਾਲ ਨਹੀਂ ਚੱਲਣਾ, ਪਰ ਜਨਵਰੀ ਮਹੀਨੇ ਦੇ ਵਿੱਚ ਰਾਸ਼ਟਰਪਤੀ ਹੋਰਾਂ ਦੇ ਨਾਲ ਮੁਲਾਕਾਤ ਕਰਕੇ ਅਗਲੀ ਰਣਨੀਤੀ ਕੀ ਹੈ ਉਹਦੇ ਬਾਰੇ ਦੱਸਿਆ ਜਾਵੇਗਾ। ਅੱਜ 25 ਤਰੀਕ ਆ, ਹਫਤਾ ਪਿਆ ਪੂਰਾ, ਉਸ ਤੋਂ ਬਾਅਦ ਇੱਕ ਹਫਤਾ ਹੋਰ ਲਗਾ ਲਓ, ਪਹਿਲੇ ਹਫਤੇ ਜਾਂ ਦੂਜੇ ਹਫਤੇ ਰਾਸ਼ਟਰਪਤੀ ਤੋਂ ਸਮਾਂ ਮਿਲਦਾ ਮਿਲਦਾ ਪਤਾ ਨਹੀਂ, ਪਰ 10 ਤੋਂ 15 ਦਿਨ ਤਾਂ ਨਿਕਲ ਗਏ। 10-15 ਦਿਨ ਵਿੱਚ ਜੇ ਕੋਈ ਅਜਿਹੀ ਘਟਨਾ ਵਾਪਰ ਗਈ, ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ ਕੋਈ ਖਬਰ ਅਜਿਹੀ ਆ ਗਈ ਜਿਹਦੇ ਬਾਰੇ ਅਸੀਂ ਜ਼ਿਕਰ ਨਹੀਂ ਕਰਨਾ ਚਾਹੁੰਦੇ, ਤਾਂ ਫਿਰ ਬਾਅਦ ਵਿੱਚ ਜਿਹਨੂੰ ਮਰਜ਼ੀ ਮਿਲ ਲਿਆ ਜਾਵੇ, ਫਿਰ ਕੀ ਜ਼ਰੂਰਤ ਆ? ਮੰਗਾਂ ਕਿਸਾਨਾਂ ਦੀਆਂ ਉਦੋਂ ਵੀ ਉਹੀ ਰਹਿਣਗੀਆਂ ਜਿਹੜੀਆਂ ਹੁਣ, ਹੁਣ ਵੀ ਉਹੀ ਜਿਹੜੀਆਂ ਉਦੋਂ ਨੂੰ ਹੋਣੀਆਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੋਈ ਨਿੱਜਤਾ ਲਈ ਜਾਂ ਆਪਣੇ ਲਈ ਇਹ ਵਿਰੋਧ ਜਾਂ ਫਿਰ ਇਹ ਭੁੱਖ ਹੜਤਾਲ ਨਹੀਂ ਕਰ ਰਹੇ, ਉਹ ਸਾਰੇ ਕਿਸਾਨਾਂ ਦੇ ਲਈ ਇਹ ਸਾਰਾ ਕੁਝ ਕਰ ਰਹੇ ਆ। ਕਿਸਾਨ ਜਥੇਬੰਦੀਆਂ ਲੱਗਦਾ ਸੀ ਕਿ ਨਾਲ ਖੜੀਆਂ ਹੋ ਸਕਦੀਆਂ, ਮਾਫ ਕਰਨਾ, 3 ਮੀਟਿੰਗਾਂ ਹੋ ਚੁੱਕੀਆਂ ਨੇ, ਅਜੇ ਤੱਕ ਇਹੀ ਫੈਸਲਾ ਨਹੀਂ ਲੈ ਹੋਇਆ ਅਸੀਂ ਨਾਲ ਚੱਲਣਾ ਜਾਂ ਫਿਰ ਨਹੀਂ ਚੱਲਣਾ। ਇੱਕ ਪਾਸੇ ਉਹ ਜਥੇਬੰਦੀ ਜਿਹੜੀ ਕਹਿੰਦੀ ਅਸੀਂ ਗੈਰ ਰਾਜਨੀਤਿਕ ਹਾਂ, ਇੱਕ ਪਾਸੇ ਉਹ ਜਿਹੜੇ ਥੋੜਾ ਥੋੜਾ ਕਦੀ ਬਹੁਤਾ ਬਹੁਤਾ ਕਦੀ ਫਿਰ ਥੋੜਾ ਥੋੜਾ ਲੱਗਦਾ ਰਾਜਨੀਤੀ ਵਿੱਚ ਝੁਕਾਅ ਹੈਗਾ ਵੀ ਇਹ ਕੁਰਸੀ ਨਾਲ ਮੋਹ ਵੀ ਹੋ ਸਕਦਾ ਹੋਵੇ, ਅਸੀਂ ਫਿਰ ਕਹਿੰਦੇ ਹੋ ਸਕਦਾ ਹੋਵੇ, ਉਹ ਨਾਲ ਚੱਲਣ ਦੀ ਬਜਾਏ ਕਹਿ ਰਹੇ ਕਿ ਅਸੀਂ ਸੋਚ ਕੇ ਇਹ 'ਤੇ ਫੈਸਲਾ ਲਵਾਂਗੇ। ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਇਹ ਤਾਂ ਆਪਸ ਵਿੱਚ ਇੱਕ ਨਹੀਂ ਹੋ ਰਹੇ, ਕਿ ਇਹਨਾਂ ਦੀ ਏਕਤਾ ਦਾ ਨਾ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਵਿੱਚ ਸੰਨ ਲਗਾ ਰਿਹਾ। ਕੀ ਜਥੇਬੰਦੀ ਦੇ ਇਸ ਅੰਦੋਲਨ ਦੇ ਵਿੱਚ ਕੁਝ ਅਜਿਹੇ ਚਿਹਰੇ ਸ਼ਾਮਲ ਨੇ ਜਿਹੜੇ ਇੱਕ ਨਹੀਂ ਹੋਣ ਦੇਣਾ ਚਾਹੁੰਦੇ, ਜਾਂ ਉਹਨਾਂ ਜਥੇਬੰਦੀਆਂ ਵਿੱਚ ਕੁਝ ਅਜਿਹੇ ਚਿਹਰੇ ਜਿਹੜੇ ਕਹਿੰਦੇ ਨਾ ਇੱਕ ਹੋਣ? ਰਕੇਸ਼ ਟਿਕੈਤ ਹੁਣੀ ਪਿਛਲੇ ਹਫਤੇ ਖਾਸ ਚੱਲ ਕੇ ਆਏ ਸੀ ਦਿੱਲੀ 'ਚ, ਉੱਥੇ ਉਹਨਾਂ ਨੇ ਕਿਹਾ ਕਿ ਇੱਕ ਹੋਣ ਦੀ ਜ਼ਰੂਰਤ ਹੈ। ਇਸ ਤੋਂ ਇਲਾਵਾ ਕਿਸਾਨ ਆਗੂ ਦਰਸ਼ਨਪਾਲ ਸਿੰਘ, ਉਹਨਾਂ ਨੇ ਵੀ ਕਿਹਾ ਸੀ ਇੱਕ ਹੋਣ ਦੀ ਜ਼ਰੂਰਤ ਹੈ। ਇਸ ਤੋਂ ਇਲਾਵਾ ਰਾਜੇਵਾਲ ਸਾਹਿਬ ਨੇ ਵੀ ਮੀਟਿੰਗ ਕੀਤੀ, ਬਹੁਤ ਸਾਰੇ ਕਿਸਾਨ ਆਗੂ ਨੇ ਮੀਟਿੰਗ ਕੀਤੀ ਹੈ, ਕਿਸੇ ਇੱਕ ਦਾ ਨਾਂ ਨਾ ਵੀ ਲਿਆ ਜਾਵੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਪਰ ਜਥੇਬੰਦੀਆਂ ਇੰਨੀਆਂ ਕੁ ਬਣ ਚੁੱਕੀਆਂ ਨੇ ਕਿ ਕਿੰਨੇ ਕਿਹਦੇ ਨਾਲ ਤੁਰਨਾ ਪਤਾ ਨਹੀਂ ਲੱਗਦਾ ਪਿਆ। ਕੋਈ ਮਾਨਸੇ 'ਚ ਉੱਠਦਾ ਪਿਆ ਉਹਦਾ ਵੱਖਰਾ ਬਿਆਨ, ਕੋਈ ਬਠਿੰਡੇ 'ਚ ਉੱਠਦਾ ਪਿਆ ਉਹਦਾ ਵੱਖਰਾ ਬਿਆਨ, ਕੋਈ ਹੁਸ਼ਿਆਰਪੁਰ ਤੋਂ ਜਾਂਦਾ ਉਹਦਾ ਵੱਖਰਾ ਬਿਆਨ। ਹੁਣ ਰਸਤੇ ਸਾਰੇ ਦੇ ਅਲੱਗ-ਅਲੱਗ ਹੈ, ਜੇ ਮੰਜ਼ਿਲ ਇੱਕ ਆ ਰਸਤੇ ਕਾਹਤੋਂ ਅਲੱਗ-ਅਲੱਗ ਰੱਖੇ ਆ? ਇੱਕ ਜਗ੍ਹਾ ਤੇ ਆ ਕੇ ਇਕੱਠੇ ਹੋ ਕੇ ਇਹਨਾਂ ਮੰਗਾਂ ਦੀ ਕੀ ਸਰਕਾਰ ਦੇ ਮੂਹਰੇ ਮੰਗ ਨਹੀਂ ਰੱਖੀ ਜਾ ਸਕਦੀ? ਦੂਸਰੇ ਪਾਸੇ Punjab ਸਰਕਾਰ ਲੰਬਾ ਸਮਾਂ ਜਿਹੜਾ ਇਸ ਮਾਮਲੇ ਤੇ ਚੁੱਪ ਧਾਰੀ ਬੈਠੀ। ਮੁੱਖ ਮੰਤਰੀ bhagwant mann ਸਾਹਿਬ ਦਾ ਬਿਆਨ ਹੈ, ਕਹਿੰਦੇ ਉਡੀਕਦੇ ਕੀ ਆ, ਮੋਦੀ ਸਾਹਿਬ ਕੀ ਉਡੀਕਦੇ ਆ? ਕਿਸਾਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ, ਪਰ ਲੋਕ ਤਾਂ ਤੁਹਾਨੂੰ ਵੀ ਪੁੱਛਦੇ ਆ ਕਿ ਤੁਸੀਂ 26-27 ਦਿਨ ਕਿਉਂ ਬੈਠੇ ਰਹੇ। ਇੱਕ ਦੋ ਚਿਹਰੇ ਕਿਸਾਨਾਂ ਨੂੰ ਮਿਲ ਕੇ ਜ਼ਰੂਰ ਆਏ ਆ, ਮੀਟਿੰਗ ਕੀਤੀ ਆ, ਖੇਤੀਬਾੜੀ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ। ਵਿਰੋਧੀ ਧਿਰਾਂ ਦੇ ਹੁਣ ਸਿਆਸਤ Congress ਹੋਵੇ ਚਾਹੇ ਸ਼੍ਰੋਮਣੀ akali dal ਦੇ ਕੁਛ ਕੁ ਲੀਡਰ ਸਹਿਬਾਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਰਚਾ ਹੈਗੀ ਆ ਕਿ ਕਿਸਾਨ ਆਗੂਆਂ ਨੂੰ ਮਿਲੇ ਆ, ਮਿਲਣਾ ਚਾਹੀਦਾ। ਇਸ ਮਾਮਲੇ ਤੇ ਇੱਕ ਸਰਬਦਲ ਪਾਰਟੀ ਮੀਟਿੰਗ ਕਿਉਂ ਨਹੀਂ ਸੱਦੀ ਜਾਂਦੀ? ਕੀ ਉਸ ਵਿੱਚ ਵਿਚਾਰਾਂ ਨਹੀਂ ਕੀਤੀਆਂ ਜਾ ਸਕਦੀਆਂ? ਕੀ ਕਿਸਾਨਾਂ ਦੇ ਮਸਲੇ ਦਾ ਹੱਲ ਕਰਨ ਦੇ ਲਈ ਇੱਕ ਨਹੀਂ ਹੋਇਆ ਜਾ ਸਕਦਾ? ਬੜੀਆਂ ਸਾਰੀਆਂ ਗੱਲਾਂ ਜਿਹੜੀਆਂ ਘੁੰਮ ਘੁਮਾ ਕੇ ਉੱਥੇ ਹੀ ਖੜੀਆਂ ਹੋ ਜਾਂਦੀਆਂ, ਪਰ ਆਪਣੇ ਆਪ ਦੇ ਵਿੱਚ ਉਲਝਣਾਂ ਪੈਦਾ ਹੁੰਦੀਆਂ ਜਾ ਰਹੀਆਂ ਨੇ। ਅੱਜ ਡੱਲੇਵਾਲ ਸਾਹਿਬ ਦੀ ਇੱਕ ਚਿੱਠੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਲਿਖੀ ਹੈ, ਉਹ ਵੀ ਚਰਚਾ ਦੇ ਵਿੱਚ ਹੈ। ਕਹਿੰਦੇ ਆਪਣੇ ਖੂਨ ਦੇ ਨਾਲ ਉਹਨਾਂ ਨੇ ਚਿੱਠੀ ਲਿਖ ਕੇ ਭੇਜੀ ਆ ਕਿ ਸਾਡੀਆਂ ਮੰਗਾਂ ਮੰਨੀਆਂ ਕਿਉਂ ਨਹੀਂ ਜਾਂਦੀਆਂ, ਕਿਸ ਚੀਜ਼ ਦਾ ਇੰਤਜ਼ਾਰ ਹੈ? ਜਾਂ ਤਾਂ ਉਹ ਕਹਿੰਦੇ ਹੋਣੇ ਆ ਕਿ ਹੁਣ ਮੇਰੇ ਖਤਮ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ, ਜਦੋਂ ਕਿਸਾਨਾਂ ਦੇ ਉੱਪਰ 3 ਖੇਤੀ ਬਿੱਲ ਥੋਪੇ ਜਾ ਰਹੇ ਸੀ, ਉਸ ਤੋਂ ਬਾਅਦ ਅਚਾਨਕ ਯੂ ਟਰਨ ਭਾਰਤੀ ਜਨਤਾ ਪਾਰਟੀ ਨੇ ਲਿਆ। ਮੋਦੀ ਸਾਹਿਬ ਅਚਾਨਕ ਕੈਮਰੇ ਦੇ ਮੂਹਰੇ ਆਉਂਦੇ ਆ। ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਹਿ ਦਿੱਤਾ ਕਿ ਇਹ ਕਾਨੂੰਨ ਅਸੀਂ ਵਾਪਸ ਲੈਂਦੇ ਆ। ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਸੀਗਾ। ਉਦੋਂ ਦੀਆਂ ਚੱਲੀਆਂ ਹੋਈਆਂ ਇਹ ਗੱਲਾਂ ਅਜੇ ਤੱਕ ਵੱਧਦੀਆਂ ਹੀ ਜਾ ਰਹੀਆਂ ਨੇ। ਜਥੇਬੰਦੀਆਂ ਦੀ ਮੰਗ ਹੈ ਕਿ ਸਾਡੇ ਮੰਗਾਂ ਮੰਨੀਆਂ ਜਾਣ, ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਪਰ ਕਿਸਾਨ ਆਗੂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ। ਇਸ ਵੇਲੇ ਖਤਰਨਾਕ ਸਥਿਤੀ ਵਿੱਚ ਪਹੁੰਚ ਚੁੱਕਿਆ ਕੰਮ, ਚਿੰਤਾਜਨਕ ਸਥਿਤੀ ਵਿੱਚ ਪਹੁੰਚ ਚੁੱਕਿਆ। ਦੂਸਰੇ ਪਾਸੇ ਅੱਜ ਉਹਨਾਂ ਦੀ ਜਿਹੜੀ ਟੀਮ ਆ ਉਹ ਮੁਆਇਨਾ ਕਰਕੇ ਆ ਰਹੀ ਸੀ ਵਾਪਸ, ਉਹ ਵੀ ਹਾਦਸੇ ਦਾ ਸ਼ਿਕਾਰ ਹੋਈ। ਚਲੋ ਚੰਗੀ ਗੱਲ ਹੈ, ਕਿਸੇ ਦੇ ਸੱਟ ਫੇਟ ਬਹੁਤੀ ਨਹੀਂ ਲੱਗੀ, ਪਰ ਉਹ ਵੀ ਜ਼ਖਮੀ ਹੋਏ ਆ। ਆਪਣੇ ਆਪ ਦੇ ਵਿੱਚ ਇਹ ਵੀ ਇੱਕ ਵੱਡੀ ਗੱਲ ਹੈ। ਪਰ ਇੰਨਾ ਜ਼ਰੂਰ ਹੈ ਕਿ ਇਸ ਵੇਲੇ ਡੱਲੇਵਾਲ ਸਾਹਿਬ ਦੀ ਸਿਹਤ ਚਿੰਤਾਜਨਕ ਬਣੀ ਹੋਈ ਹੈ। ਸਰਕਾਰ ਨੂੰ ਚਾਹੀਦਾ ਕਿ ਇਸ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਕੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਸਾਰੀਆਂ ਮੰਗਾਂ ਮੰਨ ਹੋਣੀਆਂ ਕਿ ਨਹੀਂ, ਇਹ ਸਰਕਾਰ ਜਾਣਦੀ ਹੋਵੇਗੀ। ਜਿੰਨੀਆਂ ਕੁ ਮੰਨਣਯੋਗ ਹੈ ਉਹ ਮੰਗਾਂ ਬਹੁਤ ਸਾਰੇ ਕਿਸਾਨ ਆਗੂ, ਬਹੁਤ ਸਾਰੇ ਲੋਕ ਕਹਿੰਦੇ ਕਿ ਮੰਨ ਲੈਣੀਆਂ ਚਾਹੀਦੀਆਂ। ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ। ਧਾਮੀ ਸਾਹਿਬ ਨੂੰ ਅੱਜ ਧਾਰਮਿਕ ਸਜ਼ਾ ਸੁਣਾਈ ਗਈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋਈ, ਜਿਹਦੇ ਵਿੱਚ bibi jagir kaur ਦੇ ਬਾਰੇ ਕੁਝ ਅਪਸ਼ਬਦਾਂ ਦੀ ਵਰਤੋਂ ਧਾਮੀ ਸਾਹਿਬ ਨੇ ਕੀਤੀ। ਬਹੁਤ ਸਾਰੇ ਲੋਕ ਇਹੀ ਗੱਲ ਕਹਿੰਦੇ ਸੀ ਕਿ ਧਾਮੀ ਸਾਹਿਬ ਸੁਭਾਅ ਦੇ ਠੰਡੇ ਨੇ, ਅਚਾਨਕ ਪਤਾ ਨਹੀਂ ਕੀ ਹੋ ਗਿਆ, ਉਹਨਾਂ ਦਾ ਪਾਰਾ ਕਿਉਂ ਵਧਿਆ, ਉਹਨਾਂ ਨੇ ਅਜਿਹੇ ਸ਼ਬਦਾਂ ਦੀ ਵਰਤੋਂ ਕਿਉਂ ਕੀਤੀ, ਇਹ ਸਾਨੂੰ ਵੀ ਨਹੀਂ ਪਤਾ, ਧਾਮੀ ਸਾਹਿਬ ਜਾਣਦੇ ਹੋਣਗੇ। ਮਾਹੌਲ ਕਿਸ ਤਰ੍ਹਾਂ ਦਾ ਸੀ ਬਿਲਕੁਲ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਸਾਰਿਆਂ ਨੇ ਦੇਖੀ ਹੈ, ਚੰਗੀ ਤਰੀਕੇ ਨਾਲ ਗੱਲਬਾਤ ਹੋ ਰਹੀ ਸੀ, ਪਰ ਅਚਾਨਕ bibi jagir kaur ਦਾ ਨਾਂ ਸੁਣ ਕੇ ਜਦੋਂ ਉਹ ਭੜਕੇ, ਉਹ ਵੀਡੀਓ ਵਾਇਰਲ ਹੋ ਗਈ। ਹਾਲਾਂਕਿ ਮਹਿਲਾ ਕਮਿਸ਼ਨ ਨੇ ਵੀ ਉਹਦਾ ਨੋਟਿਸ ਲਿਆ, bibi jagir kaur ਦੀ ਸ਼ਿਕਾਇਤ ਤੋਂ ਬਿਨਾਂ ਹੀ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ। ਉਸ ਤੋਂ ਬਾਅਦ bibi jagir kaur ਨੇ ਵੀ ਕਿਹਾ, ਸ਼ਿਕਾਇਤ ਕੀਤੀ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ। ਪਰ ਅੱਜ ਧਾਰਮਿਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿੱਥੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ। 1 ਘੰਟਾ ਜੂਠੇ ਬਰਤਨ ਮਾਂਜਣ ਦੀ ਸੇਵਾ ਸੀ। ਉਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਜੋੜੇ ਸਾਫ਼ ਕਰਨ। ਸੇਵਾ ਦੇ ਦੌਰਾਨ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਜਪਜੀ ਸਾਹਿਬ ਦਾ ਪਾਠ ਕਰਨ, ਉਸ ਤੋਂ ਬਾਅਦ ਅਰਦਾਸ ਕਰਵਾ ਕੇ ਤਾਂ ਫਿਰ ਜਾ ਸਕਦੇ ਨੇ। ਉਹਨਾਂ ਨੇ ਅੱਜ ਇਹ ਸਾਰੀ ਜਿਹੜੀ ਧਾਰਮਿਕ ਸੇਵਾ ਸੀ ਉਹ ਭੁਗਤੀ ਹੈ। ਉਸ ਤੋਂ ਅਗਲੀ ਗੱਲ ਹੁਣ ਜਿਹੜੀ ਹੁੰਦੀ ਪਈ ਹੈ, ਇੱਕ ਮੀਟਿੰਗ ਰੱਖੀ ਗਈ ਹੈ। ਮੀਟਿੰਗ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਾਰੇ ਹੈ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇਗਾ ਜਾਂ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਅੰਤਰਿਮ ਮੀਟਿੰਗ ਜਿਹੜੀ ਹੋਣੀ ਹੈ ਉਹਦੇ ਵਿੱਚ ਇਹ ਫੈਸਲਾ ਲਿਆ ਜਾਣਾ। ਚਰਚਾ ਚੱਲਦੀ ਹੈ ਕਿ ਫੈਸਲਾ ਜਲਦੀ ਲਿਆ ਜਾ ਸਕਦਾ, ਕਿਉਂਕਿ ਕੱਲ ਡਾਕਟਰ ਜਲਜੀਤ ਸਿੰਘ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਸੀ ਕਿ ਕਿਸੇ ਵੇਲੇ ਵੀ ਕੋਈ ਫੈਸਲਾ ਲਿਆ ਜਾ ਸਕਦਾ। ਉਸ ਤੋਂ ਬਾਅਦ ਫੈਸਲੇ ਤੋਂ ਬਾਅਦ ਪ੍ਰਧਾਨ ਕੌਣ ਹੋਵੇਗਾ ਇਹਦੀ ਚਰਚਾ ਜ਼ਿਆਦਾ ਛਿੜ ਗਈ ਹੈ। ਕਹਿੰਦੇ ਪਏ ਕਿ ਸੁਖਬੀਰ ਸਿੰਘ ਬਾਦਲ ਖੁਦ ਚਾਹੁੰਦੇ ਆ ਕਿ ਵਧੀਆ ਤਰੀਕੇ ਨਾਲ, ਲੋਕਤੰਤਰੀ ਤਰੀਕੇ ਨਾਲ ਪ੍ਰਧਾਨ ਜਿਹੜਾ ਚੁਣਿਆ ਜਾਵੇ, ਸਾਰੇ ਮੈਂਬਰ ਸਹਿਬਾਨ ਜਿਹੜੇ ਉਹ ਮਿਲ ਕੇ ਪ੍ਰਧਾਨ ਚੁਣਨ। ਤੇ ਬਹੁਤ ਸਾਰੇ ਅਜਿਹੇ ਪਹਿਲਾਂ ਹੀ ਹੈ ਜਿਹੜੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਸਾਨੂੰ ਸਹੀ ਲੱਗਦੀ ਹੈ, ਉਹਨਾਂ ਦੇ ਨਾਲ ਕੰਮ ਕਰਨਾ ਵਧੀਆ ਲੱਗਦਾ, ਉਹਨਾਂ ਦੀ ਪ੍ਰਧਾਨਗੀ ਹੇਠ ਸਾਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਹੀਂ। ਕਿਆਸ ਇਹ ਵੀ ਲੱਗਣੇ ਸ਼ੁਰੂ ਹੋ ਗਿਆ ਕਿ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣਗੇ। ਅਸੀਂ ਇਹਦੇ ਬਾਰੇ ਬਿਲਕੁਲ ਨਹੀਂ ਕਹਿੰਦੇ, ਲੋਕਾਂ ਦਾ ਜੋ ਕਹਿਣਾ ਜਾਂ ਬਹੁਤ ਸਾਰੇ ਮੈਂਬਰਾਂ ਦਾ ਕਹਿਣਾ, ਉਹ ਕਹਿੰਦੇ ਜੀ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਹੈ ਕਿ ਪ੍ਰਧਾਨ ਉਹੀ ਬਣਨਗੇ। ਕੁਛ ਨਹੀਂ ਪਤਾ ਕੀ ਹੋਣਾ ਕੀ ਨਹੀਂ, ਪਰ ਜਿਹੜੀ ਸਥਿਤੀ ਹੈ ਉਹ ਇਹ ਬਣ ਚੁੱਕੀ ਹੈ ਕਿ ਲੋਕਾਂ ਦਾ ਨਜ਼ਰ ਜਿਹੜੀ ਹੈ ਇਸ ਮਾਮਲੇ ਤੇ ਟਿਕੀ ਹੋਈ ਹੈ। giani harpreet singh ਹੋਰਾਂ ਦਾ ਮਾਮਲਾ ਵੀ ਇੱਕ ਵਾਰੀ ਚਰਚਾ ਦੇ ਵਿੱਚ ਫਿਰ ਤੋਂ ਆ ਚੁੱਕਿਆ ਹੈ। ਸਭ ਨੂੰ ਪਤਾ ਹੈ 15 ਦਿਨ ਦਾ ਸਮਾਂ ਦਿੱਤਾ ਸੀ, ਉਸ ਬਾਬਤ ਵੀ ਕੋਈ ਫੈਸਲਾ ਲਿਆ ਜਾ ਸਕਦਾ, ਉਸ ਬਾਰੇ ਵੀ ਕੋਈ ਚਰਚਾ ਹੋ ਸਕਦੀ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅੱਧਾ ਘੰਟੇ ਤੋਂ ਵੱਧ ਮੁਲਾਕਾਤ ਹੋਈ ਹੈ। ਕੀ ਇਹ ਮੁਲਾਕਾਤ ਇਸਾਂ ਸਾਰੀਆਂ ਗੱਲਾਂ ਤੇ ਚਰਚਾ ਕਰਨ ਲਈ ਹੀ ਹੋਈ ਹੋਵੇਗੀ? ਹੋ ਸਕਦਾ ਅਜਿਹੀ ਗੱਲ ਵੀ ਹੋਵੇ, ਪਰ ਇੰਨਾ ਜ਼ਰੂਰ ਹੈ ਨਜ਼ਰਾਂ ਸਾਰਿਆਂ ਦੀਆਂ ਹੁਣ 30 ਤਰੀਕ ਨੂੰ ਹੋਣ ਵਾਲੀ ਮੀਟਿੰਗ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਉਹਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਫੈਸਲਾ ਲਿਆ ਜਾ ਸਕਦਾ। ਦੇਖਦੇ ਹਾਂ ਸੁਖਬੀਰ ਸਿੰਘ ਬਾਦਲ ਹੋਰੀ ਤੇ ਨਾਲ ਉਹਨਾਂ ਦੇ ਸ਼੍ਰੋਮਣੀ akali dal ਦੇ ਬਹੁਤ ਸਾਰੇ ਲੀਡਰ ਜਿਨ੍ਹਾਂ ਨੇ ਅਸਤੀਫੇ ਇੱਕ ਇੱਕ ਕਰਕੇ ਦਿੱਤੇ ਸੀ, ਉਹਨਾਂ ਦੇ ਅਸਤੀਫੇ ਪ੍ਰਵਾਨ ਹੁੰਦੇ ਨੇ ਜਾਂ ਫਿਰ ਨਹੀਂ। ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ, ਕੌਮ ਦੀ ਨਜ਼ਰ ਉਧਰਲੇ ਪਾਸੇ ਵੀ ਹੈ। ਬਹੁਤ ਸਾਰੇ ਲੋਕ ਕਹਿ ਰਹੇ ਉਹਨਾਂ ਤੇ ਦਬਾਅ ਹੈ, ਦਬਾਅ ਕੋਈ ਨਹੀਂ, ਜੇ ਦਬਾਅ ਹੈਗਾ ਤਾਂ ਪੰਥ ਦਾ, ਕੌਮ ਦਾ ਦਬਾਅ ਹੈ। ਕੀ ਫੈਸਲਾ ਲੈਂਦੇ ਨੇ ਇਹ ਸਮਾਂ ਦੱਸੇਗਾ। ਗੱਲ ਦਿੱਲੀ ਦੀ ਸਿਆਸਤ ਦੀ ਕਰਦੇ ਹਾਂ। ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਪਰ ਉਸ ਤੋਂ ਪਹਿਲਾਂ ਸਿਆਸੀ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਇੱਕ ਦੂਸਰੇ ਦੇ ਉੱਪਰ ਦੋਸ਼ ਲਗਾਉਣ ਦਾ ਸਿਲਸਿਲਾ ਵੀ ਜਾਰੀ ਹੈ ਤੇ ਸਾਰੀਆਂ ਸਿਆਸੀ ਪਾਰਟੀਆਂ ਜਿੱਤ ਦੇ ਦਾਅਵੇ ਵੀ ਠੋਕ ਰਹੀਆਂ ਨੇ, ਨਾਲ ਦੀ ਨਾਲ ਲੋਕਾਂ ਨੂੰ ਗਰੰਟੀਆਂ ਬਾਰੇ ਵੀ ਜਾਣੂ ਕਰਾ ਰਹੀਆਂ ਨੇ, ਨਵੀਆਂ-ਨਵੀਆਂ ਸਕੀਮਾਂ ਬਾਰੇ ਵੀ ਦੱਸ ਰਹੀਆਂ ਨੇ ਤੇ ਉੱਥੇ ਕੁਝ ਕੁ ਲੀਡਰ ਸਕੀਮ ਲਾਉਣ ਨੂੰ ਵੀ ਫਿਰਦੇ ਪਏ ਆ। ਹੁਣ ਜਦੋਂ ਇਹ ਖਬਰ ਸਾਹਮਣੇ ਆਈ ਹੈ ਕਿ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਕਹਿੰਦੀ ਹੈ ਕਿ ਅਸੀਂ ਯੋਜਨਾ ਚਲਾ ਰਹੇ ਹਾਂ, ਪਰ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆਇਆ, ਉਹ ਵੀ ਦਿੱਲੀ ਸਰਕਾਰ ਨੇ ਦਿੱਤਾ ਕਿ ਇਸ ਤਰ੍ਹਾਂ ਦੀਆਂ ਕੋਈ ਯੋਜਨਾਵਾਂ ਨਹੀਂ। ਉਧਰਲੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਰਹੇ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਸਾਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਆਤਸ਼ੀ ਹੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਆਤਸ਼ੀ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ ਉਹ ਕਹਿ ਰਹੇ ਹੈ ਕਿ ਸਕੀਮਾਂ ਬਿਲਕੁਲ ਠੀਕ ਆ, ਇਹ ਸਾਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਬਹੁਤ ਸਾਰੇ ਲੋਕਾਂ ਲਈ ਸਮਝ ਤੋਂ ਪਰੇ ਦੀ ਸਥਿਤੀ ਬਣਦੀ ਜਾ ਰਹੀ ਕਿ ਆਖਰ ਇਹ ਚੱਲਦਾ ਕੀ ਪਿਆ। ਦਰਅਸਲ ਖਬਰ ਕੀ ਹੈ, ਕਹਿੰਦੇ ਆ ਕਿ ਦਿੱਲੀ ਦੇ ਵਿੱਚ ਦੋ ਸਕੀਮਾਂ ਜਿਹੜੀਆਂ ਦਿੱਲੀ ਸਰਕਾਰ ਚਲਾ ਰਹੀ ਸੀ, ਇੱਕ ਤਾਂ 60 ਸਾਲ ਤੋਂ ਉੱਪਰ ਦੇ ਬਜ਼ੁਰਗ ਉਹਨਾਂ ਨੂੰ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਮੁਫਤ ਇਲਾਜ ਦੀ ਯੋਜਨਾ, ਤੇ ਦੂਸਰਾ ਔਰਤਾਂ ਨੂੰ 1100 ਰੁਪਏ ਦੇਣ ਦਾ ਐਲਾਨ ਕੀਤਾ ਸੀ, ਆਰਥਿਕ ਤੌਰ ਤੇ ਉਹਨਾਂ ਦੀ ਮਦਦ ਹੋਵੇ। ਵੋਟਾਂ ਤੋਂ ਬਾਅਦ ਕਹਿੰਦੇ ਕਿ ਉਹ ਰਕਮ 2100 ਰੁਪਈਆ ਕਰ ਦੇਣੀ। ਹੁਣ ਜਿਹੜੇ ਇਸ਼ਤਿਹਾਰ ਹੈ ਪਹਿਲਾ ਇਸ਼ਤਿਹਾਰ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਯੋਜਨਾ ਜਿਹੜੀ ਆ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਐਦਾਂ ਦੀ ਕੋਈ ਵੀ ਯੋਜਨਾ ਨਹੀਂ ਗੀ, ਇਸ ਕਰਕੇ ਲੋਕ ਝਾਂਸੇ ਦੇ ਵਿੱਚ ਨਾ ਆਉਣ। ਦੂਸਰਾ ਇਸ਼ਤਿਹਾਰ ਦਿੱਲੀ ਦੇ ਸਿਹਤ ਅਤੇ ਪਰਿਵਾਰ ਕਲਿਆਣ ਵਿਭਾਗ ਦੇ ਕੀਤਾ, ਸੰਜੀਵਨੀ ਯੋਜਨਾ। ਸੰਜੀਵਨੀ ਯੋਜਨਾ ਨੂੰ ਲੈ ਕੇ ਕਿਹਾ ਗਿਆ ਕਿ ਆਪਣੀ ਨਿੱਜੀ ਜਾਣਕਾਰੀ ਕਿਸੇ ਨਾਲ ਵੀ ਸਾਂਝੀ ਨਾ ਕੀਤੀ ਜਾਵੇ ਇਸ ਯੋਜਨਾ ਦੇ ਬਾਰੇ। ਤੇ ਲੋਕ ਤਾਂ 3 ਦਿਨ ਪਹਿਲਾਂ ਖੁਸ਼ੀ ਮਨਾ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ ਵੋਟਾਂ ਤੋਂ ਪਹਿਲਾਂ 6ਵੀਂ ਗਰੰਟੀ ਦਿੱਤੀ, ਜਦੋਂ ਔਰਤਾਂ ਲਈ ਆਰਥਿਕ ਤੌਰ ਤੇ ਮਦਦ ਦਾ 1000 ਰੁਪਏ ਦੇਣ ਦਾ ਐਲਾਨ ਕੀਤਾ ਤੇ ਬਾਅਦ 'ਚ ਕਿਹਾ 2100 ਰੁਪਏ ਦੇਵਾਂਗੇ, ਉਹ ਪੰਜਵੀਂ ਵੱਡੀ ਗਰੰਟੀ ਬਣ ਗਈ। ਪਰ ਹੁਣ ਜਦੋਂ ਇਹ ਕਿਹਾ ਜਾ ਰਿਹਾ ਕਿ ਵਿਭਾਗ ਕਹਿ ਰਿਹਾ ਕਿ ਸਾਡੀ ਇਹ ਯੋਜਨਾ ਲਾਗੂ ਕਰਨ ਦੀ ਕੋਈ ਸਕੀਮ ਹੀ ਹੈ ਨਹੀਂਗੀ, ਇਹਦਾ ਮਤਲਬ ਸਕੀਮ ਤੇ ਸਕੀਮ ਲਗਾ ਗਿਆ ਕੋਈ। ਹੁਣ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਉਹ ਕਹਿ ਰਹੇ ਕਿ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਨੇ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤਾ। ਹੁਣ ਅਖਬਾਰ ਇੱਕ ਦੇ ਵਿੱਚ ਆਇਆ ਹੋਵੇ ਤਾਂ ਆਇਆ, ਕਈ ਅਖਬਾਰਾਂ ਦੇ ਵਿੱਚ ਵੀ ਆਇਆ, ਜਾਂ ਫਿਰ ਚਰਚਾ ਇੱਥੇ ਤੱਕ ਹੋ ਰਹੀ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਤੱਕ ਇਹ ਗੱਲ ਹੀ ਨਹੀਂ ਜਾ ਰਹੀ ਕਿ ਅਖਬਾਰ ਦੇ ਵਿੱਚ ਕੀ ਜਾਣਾ। ਇਹ ਗੱਲ ਕੋਈ ਛੋਟੀ ਨਹੀਂ, ਗਰੰਟੀ ਕੋਈ ਛੋਟੀ ਨਹੀਂ। ਹਰ ਮਹੀਨੇ 2100 ਰੁਪਈਆ ਪ੍ਰਤੀ ਮਹੀਨਾ ਔਰਤਾਂ ਨੂੰ ਆਰਥਿਕ ਤੌਰ ਤੇ ਮਦਦ ਲਈ ਦੇਣਾ, ਜਾਂ ਫਿਰ 60 ਸਾਲ ਤੋਂ ਵੱਧ ਉਮਰ ਦੇ ਲੋਕ ਬਿਮਾਰ ਤਾਂ ਹੋ ਹੀ ਜਾਂਦੇ ਆ, ਕੋਈ ਨਾ ਕੋਈ ਹਰ ਰੋਜ਼ ਬਿਮਾਰ ਹੁੰਦਾ, ਰਸ਼ ਹਸਪਤਾਲਾਂ ਦੇ ਵਿੱਚ ਰਹਿੰਦਾ ਹੀ ਹੈ, ਮਰੀਜ਼ਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਤੇ ਜੇਕਰ ਉਹਨਾਂ ਦਾ ਇਲਾਜ ਮੁਫਤ ਹੋਣਾ ਇਦਾਂ ਦੀ ਕੋਈ ਯੋਜਨਾ ਹੈ ਨਹੀਂਗੀ ਤਾਂ ਫਿਰ ਐਲਾਨ ਕਿਉਂ ਕੀਤਾ ਗਿਆ, ਪ੍ਰਚਾਰ ਕਿਉਂ ਕੀਤਾ ਗਿਆ? ਇਹਦੇ ਬਾਰੇ ਤਾਂ ਕਈ ਮੀਡੀਆ ਅਦਾਰਿਆਂ ਤੇ ਖਬਰਾਂ ਵੀ ਆ ਚੁੱਕੀਆਂ ਨੇ। ਹੁਣ ਦੂਸਰੀ ਗੱਲ ਇਹ ਹੈ, ਕੇਜਰੀਵਾਲ ਸਾਹਿਬ ਨੇ ਇੱਕ ਹੋਰ ਸ਼ੱਕ ਜ਼ਾਹਰ ਕੀਤਾ। ਉਹ ਕਹਿੰਦੇ ਦਰਅਸਲ ਨਾ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸਾਡੇ ਦਿੱਲੀ 'ਚ ਆਤਿਸ਼ੀ ਹੋਰਾਂ ਨੂੰ, ਉਹ ਇਸ ਕਰਕੇ ਕਿਉਂਕਿ ਉਹ ਵਧੀਆ ਕੰਮ ਕਰ ਰਹੇ ਆ ਤੇ ਕੁਛ ਕੁ ਲੋਕਾਂ ਨੂੰ, ਕੁਛ ਕੁ ਸਿਆਸੀ ਪਾਰਟੀਆਂ ਨੂੰ ਇਹ ਗੱਲ ਪਚਦੀ ਨਹੀਂ ਪਈ, ਕਿਉਂਕਿ ਇੱਕ ਵਾਰ ਹੋਰ ਸਰਕਾਰ ਬਣਾਉਣ ਅਸੀਂ ਜਾ ਰਹੇ ਹਾਂ, ਸਰਕਾਰ ਕਿਹਦੀ ਬਣਨੀ ਹੈ ਇਹ ਨਹੀਂ ਪਤਾ। ਆ ਮੇਅਰ ਵਾਲੀਆਂ ਚੋਣਾਂ, ਮਿਊਨਿਸਪਲ ਚੋਣਾਂ ਹੋਈਆਂ, ਇਹਦੇ ਵਿੱਚ ਵੀ ਕਈ ਪਾਰਟੀਆਂ ਜਿੱਤੇ ਦਾਅਵੇ ਠੋਕ ਰਹੀਆਂ ਸੀ, ਪੱਟ ਲਾਲ ਕਰ ਲਈ ਥਾਪੀਆਂ ਮਾਰ ਮਾਰ ਕੇ ਕਿ ਅਸੀਂ ਜਿੱਤਣਾ। ਲੋਕਾਂ ਨੇ ਵੋਟਾਂ ਪਾਈਆਂ, ਬਹੁਮਤ ਕਿਸੇ ਦੇ ਕੋਲ ਵੀ ਨਹੀਂ ਸੀਗਾ, ਇੱਕ ਥਾਂ ਨੂੰ ਛੱਡ ਕੇ ਪੂਰਨ ਬਹੁਮਤ ਕਿਤੇ ਵੀ ਨਹੀਂ ਸੀਗਾ, ਜੋੜ ਤੋੜ ਦਾ ਸਿਲਸਿਲਾ ਚੱਲਦਾ ਪਿਆ। ਪਰ ਉੱਥੇ ਜਦੋਂ ਆ ਗੱਲ ਕਰਦੇ ਪਏ ਆ ਹੁਣ ਦਿੱਲੀ ਦੀ ਸਿਆਸਤ ਦੀ, ਤਾਂ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਹੋਰਾਂ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਮਾਮਲਾ ਟਰਾਂਸਪੋਰਟ ਨਾਲ ਜੁੜਿਆ ਹੋਇਆ ਹੈ। ਜਦੋਂ ਉਹਨਾਂ ਦੇ ਕੋਲ ਟਰਾਂਸਪੋਰਟ ਮੰਤਰਾਲਾ ਸੀ ਤੇ ਉਸ ਵੇਲੇ ਉਹਦੇ ਵਿੱਚ ਗੜਬੜੀਆਂ ਝੂਠੇ ਤਰੀਕੇ ਨਾਲ, ਫਰਜ਼ੀ ਤਰੀਕੇ ਨਾਲ ਬਣਾ ਕੇ ਉਹਨਾਂ ਨੂੰ ਫਸਾਇਆ ਜਾ ਸਕਦਾ। ਦਿੱਲੀ ਦੀ ਸਿਆਸਤ ਵਿੱਚ ਇਹ ਗੱਲ ਕਰਨੀ ਹੋਰ ਬਣਦੀ ਹੈ। ਜਦੋਂ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਦੀ ਗ੍ਰਿਫਤਾਰੀ ਦੇ ਬਾਰੇ ਕਈ ਲੀਡਰ ਪਹਿਲਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਸੀਗੇ। ਇਹਨਾਂ ਨੂੰ ਕਿੱਦਾਂ ਪਤਾ ਲੱਗਦਾ ਸੀਗਾ ਕਿ ਭਾਈ ਗ੍ਰਿਫਤਾਰੀ ਹੋ ਸਕਦੀ ਹੈ? ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਅੱਜ ਵੀ ਪੁੱਛਣ ਲੱਗੇ ਆ ਕਿ ਤੁਹਾਨੂੰ ਕਿੱਦਾਂ ਪਤਾ ਕਿ ਗ੍ਰਿਫਤਾਰੀ ਹੋ ਸਕਦੀ ਹੈ? ਹੁਣ ਇੱਕ ਚਰਚਾ ਹੋਰ ਚੱਲੀ ਹੈ, ਜਦੋਂ ਦਿੱਲੀ ਦੇ ਮੁੱਖ ਮੰਤਰੀ ਦੇ ਬਾਰੇ ਗ੍ਰਿਫਤਾਰੀ ਦੀ ਗੱਲ ਚੱਲਦੀ ਹੈ, ਉਹ ਕਹਿੰਦੇ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਜੀ।
aam aadmi party ਦੇ ਲੀਡਰ ਕਹਿ ਰਹੇ ਕਿ ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਹਨਾਂ ਦੇ ਖਿਲਾਫ ਇੱਕ ਫਾਈਲ ਤਿਆਰ ਕੀਤੀ ਜਾ ਰਹੀ ਹੈ। ਫਾਈਲ ਤਿਆਰ ਹੈ ਜਾਂ ਨਹੀਂ ਇਹ ਕਿਹਾ ਨਹੀਂ ਜਾ ਸਕਦਾ। ਹਾਂ, ਇੰਨਾ ਜ਼ਰੂਰ ਹੈ ਚੋਣਾਂ ਤੋਂ ਪਹਿਲਾਂ ਦਿੱਲੀ ਦੀ ਸਿਆਸਤ ਵਿੱਚ ਕੁਝ ਸਿਆਸੀ ਪਟਾਕਾ ਜ਼ਰੂਰ ਪੈਣਾ, ਕਿਉਂਕਿ ਪਹਿਲਾਂ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦਿੱਲੀ ਦੇ ਦੋ ਤਿੰਨ ਵੱਡੇ ਲੀਡਰ ਜਿਨ੍ਹਾਂ ਦੇ ਖਿਲਾਫ ਕਦੀ ਈਡੀ ਕਾਰਵਾਈ ਕਰਦੀ ਸੀ, ਕਦੀ ਸੀਬੀਆਈ ਕਾਰਵਾਈ ਕਰਦੀ ਸੀ, ਕਦੀ ਦਿੱਲੀ ਪੁਲਿਸ ਦੀ ਕਾਰਵਾਈ, ਕਦੀ ਲੈਫਟੀਨੈਂਟ ਗਵਰਨਰ ਸਾਹਿਬ ਦੇ ਡਾਏ ਹੋਏ ਅੜਿੱਕੇ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ। ਹਾਲਾਂਕਿ ਉਹਨਾਂ ਦੇ ਵਿੱਚੋਂ ਲੈਫਟੀਨੈਂਟ ਗਵਰਨਰ ਹੋਰਾਂ ਨੇ ਜਦੋਂ ਸਵਾਲ ਖੜੇ ਕੀਤੇ, ਉਹ 'ਚੋਂ ਕੁਝ ਮਾਮਲੇ ਸਹੀ ਵੀ ਪਾਏ ਗਏ ਸੀਗੇ। ਇਹ ਸਹੀ ਨੇ, ਗਲਤ ਨੇ, ਝੂਠੇ ਨੇ, ਜਾਂ aam aadmi party ਕਹਿ ਰਹੀ ਹੈ ਕਿ ਪਾਰਟੀਆਂ ਬੁਖਲਾਈਆਂ ਹੋਈਆਂ ਨੇ ਕਿ ਅਸੀਂ ਲੋਕਾਂ ਦੇ ਕੰਮ ਕਰ ਰਹੇ ਹਾਂ, ਇਹ ਹੁਣ ਸਮਾਂ ਦੱਸੇਗਾ। ਪਰ ਇੰਨਾ ਜ਼ਰੂਰ ਹੈ aam aadmi party ਕਹਿ ਰਹੀ ਹੈ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਲੁਧਿਆਣੇ ਦੀ। ਲੁਧਿਆਣੇ ਦਾ ਬੁੱਢਾ ਨਾਲਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਵੈਸੇ ਚਰਚਾ ਹੁੰਦੀ ਕਦੋਂ ਨਹੀਂ, ਜਦੋਂ ਵੋਟਾਂ ਨਜ਼ਦੀਕ ਆਉਂਦੀਆਂ ਨੇ ਉਸ ਵੇਲੇ ਵੀ, ਵੋਟਾਂ ਤੋਂ ਕੋਈ ਸਮਾਂ ਬਾਅਦ ਤੱਕ ਵੀ ਉਹ ਚਰਚਾ ਹੁੰਦੀ ਹੈ। ਪਰ ਇਸ ਵੇਲੇ ਵੋਟਾਂ ਦੇ ਮਾਮਲੇ ਕਰਕੇ ਚਰਚਾ ਨਹੀਂ, ਲੋਕਾਂ ਦੀ ਸਿਹਤ ਨੂੰ ਲੈ ਕੇ ਸਮੱਸਿਆ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਹਰਿਆਣੇ ਦੇ ਲੋਕ ਪਰੇਸ਼ਾਨ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕੈਂਸਰ ਵਰਗੀ ਬਿਮਾਰੀ ਫੈਲ ਸਕਦੀ ਹੈ, ਇਹ ਡਾਕਟਰਾਂ ਨੂੰ ਵੀ ਪਤਾ, ਮਾਹਰਾਂ ਨੂੰ ਵੀ ਪਤਾ। ਸੰਤ ਬਲਵੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਨੇ, ਬਾਰ-ਬਾਰ ਇਹ ਮਸਲਾ ਚੁੱਕ ਰਹੇ ਨੇ। ਇਸ ਤੋਂ ਪਹਿਲਾਂ ਰਾਜ ਸਭਾ ਮੈਂਬਰ ਚੰਡੀਗੜ੍ਹ ਤੋਂ ਨੇ, ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ। ਜੇਕਰ ਇਹ ਮੁੱਦਾ ਚੱਕਿਆ ਗਿਆ ਇਸੇ ਕਰਕੇ ਆ ਕਿ ਲੋਕਾਂ ਦੀ ਸਮੱਸਿਆ, ਆਮ ਲੋਕਾਂ ਨਾਲ ਜੁੜੀ ਹੋਈ ਖਬਰ ਹੈ। ਇਹ ਪਾਣੀ ਸਿਰਫ ਲੁਧਿਆਣੇ ਵਿੱਚ ਨਹੀਂ, ਲੁਧਿਆਣੇ ਤੋਂ ਅੱਗੇ ਰਾਜਸਥਾਨ, ਜਿੱਥੇ 2.5 ਕਰੋੜ ਲੋਕਾਂ ਤੱਕ ਇਹ ਪਾਣੀ ਜਾਂਦਾ, 2.5 ਕਰੋੜ ਦੇ ਵਿੱਚੋਂ ਅੱਧੇ ਲੋਕ ਤਾਂ ਬਿਮਾਰ ਜ਼ਰੂਰ ਹੋਣਗੇ, ਬਿਮਾਰੀਆਂ ਉਹਨਾਂ ਤੱਕ ਫੈਲ ਰਹੀਆਂ ਨੇ, ਚਿੰਤਾ ਦਾ ਵਿਸ਼ਾ, ਇਹਦਾ ਹੱਲ ਕੋਈ ਹੋਣਾ ਚਾਹੀਦਾ। ਸੰਤ ਬਲਵੀਰ ਸਿੰਘ ਸੀਚੇਵਾਲ ਜਿਹੜੇ ਦੂਜੇ ਪੜਾਅ ਵਿੱਚ ਅਭਿਆਨ ਸ਼ੁਰੂ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਜਣੇ ਮਿਲ ਕੇ ਕੰਮ ਕਰੀਏ, ਸਾਰਿਆਂ ਨੂੰ ਮਿਲ ਕੇ ਇਹ ਠੀਕ ਕਰਨਾ ਚਾਹੀਦਾ। ਇਹ 'ਚ ਕੋਈ ਸ਼ੱਕ ਨਹੀਂ ਕਹਿੰਦੇ ਕਿ ਲੁਧਿਆਣੇ ਦੇ ਵਿੱਚ ਵੱਡੀ ਇੰਡਸਟਰੀ ਹੈ, ਪਰ ਲੋਕਾਂ ਨੂੰ ਇੰਡਸਟਰੀ ਦੇ ਨਾਲ ਨਾਲ ਗੰਦਗੀ ਵੀ ਮਿਲੀ ਹੈ। ਇਸ ਸ਼ਹਿਰ ਦੇ ਵਿੱਚ ਬਹੁਤ ਸਾਰੇ ਲੋਕ ਬਿਮਾਰੀਆਂ ਦੇ ਨਾਲ ਪੀੜਤ ਨੇ। ਦੂਸਰੀ ਗੱਲ, ਜੇਕਰ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਨਾਲ ਦੀ ਨਾਲ ਵਾਟਰ ਟਰੀਟਮੈਂਟ ਪਲਾਂਟ ਕਿਉਂ ਨਹੀਂ ਲਗਾਏ ਜਾਂਦੇ? ਕੁਛ ਕੁ ਹੈਗੇ ਆ, ਪਰ ਗਿਣਤੀ ਉਨੀ ਨਹੀਂ। ਅੱਜ ਵੀ Punjab ਦੇ ਵਿੱਚ ਵੱਡੀ ਗਿਣਤੀ 'ਚ ਅਜਿਹੀਆਂ ਫੈਕਟਰੀਆਂ, ਕਾਰਖਾਨੇ ਨੇ ਜਿੱਥੇ ਟਰੀਟਮੈਂਟ ਪਲਾਂਟ ਨਹੀਂ ਲਗਾਏ ਜਾਂਦੇ। ਸਰਕਾਰਾਂ ਬਿਲਕੁਲ ਵੀ ਗੰਭੀਰ ਨਹੀਂ, ਪ੍ਰਸ਼ਾਸਨ ਬਿਲਕੁਲ ਵੀ ਗੰਭੀਰ ਨਹੀਂ, ਕਿਸੇ ਨਾ ਕਿਸੇ ਦੀ ਸ਼ਹਿ ਤੇ ਤਾਂ ਸਾਰਾ ਕੁਝ ਹੁੰਦਾ ਹੀ ਹੋਣਾ। ਆ ਲੁਧਿਆਣੇ ਵਿੱਚ ਜਦੋਂ ਗੈਸ ਲੀਕ ਹੋਈ ਸੀ, ਕਿਸੇ ਨੂੰ ਲੱਭਾ ਹੀ ਨਹੀਂ ਕੱਖ ਕਿ ਹੋਇਆ ਕਿੱਦਾਂ। ਬਾਅਦ 'ਚ ਜਿਹੜੀ ਜਾਂਚ ਰਿਪੋਰਟ ਸੀ, ਫਾਈਲ ਬੰਦ ਕਰ ਦਿੱਤੀ, ਮਿੱਟੀ ਉੱਪਰ ਪਈ ਹੈ, ਕੋਈ ਚੱਕੂਗਾ ਤਾਂ ਠੀਕ ਹੈ, ਨਹੀਂ ਤਾਂ ਅਗਲੀ ਘਟਨਾ ਦਾ ਇੰਤਜ਼ਾਰ ਕੀਤਾ ਜਾ ਰਿਹਾ। ਵੈਸੇ ਅਸੀਂ ਸੁੱਖ ਮੰਗਦੇ ਇੱਦਾਂ ਦੀ ਘਟਨਾ ਵਾਪਰੇ ਨਾ, ਕਿੰਨੇ ਲੋਕਾਂ ਦੀ ਮੌਤ ਹੋਈ ਸੀ, ਪਰ ਜੇ ਕਾਰਨ ਹੀ ਨਹੀਂ ਲੱਭੇ ਕੀ ਆ, ਤਾਂ ਫਿਰ ਏਜੰਸੀਆਂ ਕਿਉਂ ਬੈਠੀਆਂ ਹੋਈਆਂ ਨੇ? ਲੋਕ ਸਵਾਲ ਖੜੇ ਕਰਦੇ ਆ। ਹੁਣ ਜਦੋਂ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਗੱਲ ਕਰਦੇ ਹੋ, ਕਹਿੰਦੇ ਇਹਦੇ ਲਈ ਜ਼ਿੰਮੇਵਾਰ ਨਗਰ ਨਿਗਮ ਹੈ, ਡਾਇਰੀਆਂ ਨੇ, ਇੰਡਸਟਰੀ ਹੈ, ਉੱਥੇ ਪ੍ਰਸ਼ਾਸਨ ਹੈ, ਸਰਕਾਰ ਹੈ ਜਿਹੜੀ ਇਸ ਮਾਮਲੇ ਤੇ ਗੰਭੀਰ ਨਹੀਂ ਹੋ ਰਹੀ, ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਅਸੀਂ ਫਿਰ ਕਹਿੰਦੇ ਹਾਂ ਕਿ ਕੁਝ ਦਿਨ ਤੋਂ ਜਿਹੜਾ ਬੁੱਢਾ ਨਾਲਾ ਉਹਨੂੰ ਲੈ ਕੇ ਕੁਝ ਕੁ ਜਥੇਬੰਦੀਆਂ, ਸਮਾਜ ਸੇਵੀ ਸਰਗਰਮ ਹੋ ਰਹੇ ਨੇ ਕਿ ਇਹਦੀ ਸਫਾਈ ਹੋਣੀ ਚਾਹੀਦੀ ਹੈ। ਸਫਾਈ ਵਾਕਈ ਹੋਣੀ ਚਾਹੀਦੀ ਕਿਉਂਕਿ ਲੋਕਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ। ਜਦੋਂ ਬੈਂਸ ਭਰਾ ਸੀ ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ, ਉਹਨਾਂ ਤੋਂ ਬਾਅਦ Congress ਦੇ ਕਈ ਸਿਆਸਤਦਾਨਾਂ ਨੇ ਮੁੱਦਾ ਚੁੱਕਿਆ, aam aadmi party ਦੇ ਇਸ ਵੇਲੇ ਦੇ ਮੌਜੂਦਾ ਕੁਝ ਕੁ ਵਿਧਾਇਕ ਉਹ ਵੀ ਕਹਿ ਰਹੇ ਕਿ ਮਸਲੇ ਦਾ ਹੱਲ ਹੋਣਾ ਚਾਹੀਦਾ, ਪਰ ਹੋਣਾ ਕਿੱਦਾਂ, ਅੱਗੇ ਕਿਉਂ ਨਹੀਂ ਕਿਉਂ ਆਉਂਦਾ ਪਿਆ? ਕੀ ਇਹਦੇ ਪਿੱਛੇ ਕਿਸੇ ਦਾ ਕੋਈ ਨੁਕਸਾਨ ਹੁੰਦਾ? ਇੱਕ ਧਿਰ ਦਾ ਨੁਕਸਾਨ ਦੂਸਰੀ ਦਾ ਫਾਇਦਾ ਹੋ ਰਿਹਾ, ਇਹਦੇ ਕਰਕੇ ਕੰਮ ਰੁਕਿਆ ਪਿਆ। ਮਸਲਾ ਇਹ ਹੈ ਕਿ ਜਿਹੜੇ ਬੰਦੇ ਨੇ ਫੈਕਟਰੀ ਲਗਾਈ ਨੁਕਸਾਨ ਉਹਦਾ ਵੀ ਹੈ, ਲੇਬਰ ਉਹਦੀ ਵੀ ਬਿਮਾਰ ਹੋਣੀ ਹੈ, ਘਰ ਉਹਦੇ ਵੀ ਸਮੱਸਿਆ ਕੋਈ ਆ ਸਕਦੀ ਹੈ। ਇਸ ਤਰ੍ਹਾਂ ਦੀਆਂ ਕਈ ਚਿੰਤਾਵਾਂ ਨੇ ਜਿਹੜੀਆਂ ਇਸ ਵੇਲੇ ਵੱਧਦੀਆਂ ਜਾ ਰਹੀਆਂ ਨੇ। ਦੇਖਦੇ ਹਾਲਾਤ ਕਿੱਧਰ ਨੂੰ ਜਾਂਦੇ ਆ, ਪਰ ਇੰਨਾ ਜ਼ਰੂਰ ਹੈ ਬੁੱਢੇ ਨਾਲਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਦੂਸਰੇ ਪੜਾਅ ਦੇ ਤਹਿਤ ਅਭਿਆਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਸਫਾਈ ਦਾ ਕੰਮ ਆਰੰਭਾਂਗੇ। ਵੈਸੇ ਇੱਕ ਸਮਾਂ ਸੀ ਜਦੋਂ ਕਪੂਰਥਲੇ ਦੇ ਕੋਲ ਵੇਈਂ ਦਾ ਬਹੁਤ ਬੁਰਾ ਹਾਲ ਸੀ, ਕਾਲਾ ਸੰਘਿਆ ਦੀ ਡਰੇਨ ਦਾ ਬਹੁਤ ਮਾੜਾ ਹਾਲ ਸੀ। ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਆਪਣੇ ਨਾਲ ਬਹੁਤ ਸਾਰੇ ਲੋਕਾਂ ਨੂੰ ਲੈ ਕੇ ਸੇਵਾ, ਜਦੋਂ ਕਾਰ ਸੇਵਾ ਸ਼ੁਰੂ ਕੀਤੀ ਸੀ, ਹੁਣ ਇੱਥੇ ਵੀ ਸ਼ੁਰੂ ਹੋਈ ਹੈ। ਉਮੀਦ ਕਰਦੇ ਹਾਂ ਸਾਰਾ ਕੁਝ ਠੀਕ ਹੋਵੇ, ਬਹੁਤ ਸਾਰੇ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ। ਅੱਗੇ ਵੱਧਦੇ ਹਾਂ, ਗੱਲ ਕਰਦੇ ਹਾਂ ਅਜ਼ਰਬਾਈਜਾਨ ਦੀ। ਅੱਜ ਇੱਕ ਹਾਦਸਾ ਵਾਪਰਿਆ, ਜਿਹੜਾ ਇਹ ਪਲੇਨ ਹਾਦਸਾ ਹੋਇਆ, ਇਹਦੇ ਵਿੱਚ 39 ਲੋਕ ਮਾਰੇ ਗਏ ਨੇ। ਮੌਤਾਂ ਦੀ ਗਿਣਤੀ ਵੱਧ ਸਕਦੀ ਹੈ ਕਿਉਂਕਿ ਕਈ ਲੋਕ ਜ਼ਖਮੀ ਵੀ ਹੈ, 12 ਜਣਿਆਂ ਨੂੰ ਬਚਾ ਵੀ ਲਿਆ ਗਿਆ। ਜਹਾਜ਼ ਅਜ਼ਰਬਾਈਜਾਨ ਤੋਂ ਰੂਸ ਜਾ ਰਿਹਾ ਸੀ। ਕਜ਼ਾਕਿਸਤਾਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਮਰਜੈਂਸੀ ਲੈਂਡਿੰਗ ਲਈ ਇਜਾਜ਼ਤ ਮੰਗੀ ਗਈ ਸੀ, ਉਸ ਤੋਂ ਪਹਿਲਾਂ ਹੀ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਦੇਖੋ, ਨਵਾਂ ਸਾਲ ਆਉਣ ਵਾਲਾ ਹੈ, ਨਵੇਂ ਸਾਲ ਤੋਂ ਪਹਿਲਾਂ ਜਦੋਂ ਇਹ ਘਟਨਾਵਾਂ ਵਾਪਰਦੀਆਂ ਨੇ ਤਾਂ ਬਹੁਤ ਦੁੱਖ ਦਿੰਦੀਆਂ ਨੇ। ਕੁਝ ਦਿਨ ਪਹਿਲਾਂ ਭੋਪਾਲ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਉਹ ਵੀ ਅਜੇ ਤੱਕ ਜ਼ਖਮ ਭੁੱਲੇ ਨਹੀਂ। 14 ਲੋਕਾਂ ਦੀ ਮੌਤ ਉੱਥੇ ਵੀ ਹੋਈ ਸੀ। ਦੱਸਿਆ ਜਾ ਰਿਹਾ ਕਈ ਲੋਕ ਗੰਭੀਰ ਜ਼ਖਮੀ ਨੇ। ਅੱਜ ਇਹ ਜਦੋਂ ਹਾਦਸਾ ਵਾਪਰਿਆ ਉਸ ਵੇਲੇ ਬਹੁਤ ਸਾਰੇ ਪਰਿਵਾਰਕ ਮੈਂਬਰ ਇਸ ਵੇਲੇ ਦੱਸ ਰਹੇ ਸੀਗੇ ਕਿ ਸਾਡੇ ਤੱਕ ਵੀਡੀਓ ਪਹੁੰਚੀਆਂ ਨੇ, ਆਪਣੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਨ ਲਈ ਬੇਤਾਬ ਨੇ। ਕੁਝ ਕੁ ਨੰਬਰ ਵੀ ਜਾਰੀ ਕੀਤੇ ਹੈ, ਪਰ ਹਾਦਸਾ ਇਹ ਮੰਦਭਾਗਾ ਹੈ। ਦੱਸਿਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਇਹ ਕੋਈ ਪਹਿਲੀ ਘਟਨਾ ਨਹੀਂ, ਇਹਦੇ ਵਿੱਚ ਕਿਸੇ ਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਗੀ। ਜਹਾਜ਼ ਦੇ ਵਿੱਚ ਅਚਾਨਕ ਖਰਾਬੀ ਹੁੰਦੀ ਹੈ। ਜਦੋਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਐਮਰਜੈਂਸੀ ਲੈਂਡਿੰਗ ਦੀ, ਤੇ ਲੈਂਡਿੰਗ ਤੋਂ ਪਹਿਲਾਂ ਹੀ ਜਹਾਜ਼ ਦਾ ਅਗਲਾ ਹਿੱਸਾ ਹੇਠਾਂ ਵੱਲ ਝੁਕਦਾ, ਅਚਾਨਕ ਤੇਜ਼ੀ ਨਾਲ ਥੱਲੇ ਆਉਣਾ ਸ਼ੁਰੂ ਕਰਦਾ, ਬਾਅਦ ਦੇ ਵਿੱਚ ਅੱਗ ਲੱਗ ਗਈ ਤੇ ਦੋ ਹਿੱਸਿਆਂ ਵਿੱਚ ਇਹ ਜਹਾਜ਼ ਕੱਟਿਆ ਗਿਆ। ਮੌਤਾਂ ਅਸੀਂ ਫਿਰ ਕਹਿੰਦੇ ਹਾਂ ਗਿਣਤੀ ਵੱਧ ਸਕਦੀ ਹੈ, ਦੇਖਦੇ ਹਾਂ ਕਿੱਧਰ ਨੂੰ ਹਾਲਾਤ ਜਾਂਦੇ ਨੇ, ਪਰ ਬੜੀ ਅਫਸੋਸਜਨਕ ਖਬਰ ਹੈ ਨਵੇਂ ਸਾਲ ਤੋਂ ਪਹਿਲਾਂ ਇਸ ਤਰ੍ਹਾਂ ਦੀ ਘਟਨਾ ਦਾ ਵਾਪਰਨਾ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।